ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਰਾਜਵੀਰ ਸਿੰਘ ਰਾਜੂ। ਅੱਜ ਆਪਾਂ ਲੈ ਕੇ ਆਏ ਜੀ 100 ਦਾ ਨੋਟ। ਤੁਸੀਂ ਦੇਖ ਸਕਦੇ ਹੋ, ਬਿਲਕੁਲ ਪਰਪਲ ਰੰਗ ਦਾ ਓਰੀਜਨਲ ਨੋਟ ਆ 100 ਰੁਪਏ ਦਾ। ਸੋ ਦੇਖੋ, ਪਹਿਲੇ ਹੀ ਹੱਥ ਦੇ ਵਿੱਚੋਂ ਨਿਕਲਦਾ। ਇਹ ਆਪਣੇ ਕਰਮ 'ਚ ਤਾਂ ਹੈ ਨਹੀਂ, ਕੋਈ ਤਾਂ ਲੈ ਕੇ ਹੀ ਜਾਊਗਾ। ਪਹਿਲੇ ਹੀ ਹੱਥਾਂ ਦੇ ਵਿੱਚੋਂ ਨੋਟ ਨਿਕਲਦਾ। ਇਹ ਨੋਟ ਮੈਂ, ਤੁਸੀਂ ਦੇਖ ਸਕਦੇ ਹੋ, ਗਿਆਨੀ ਰਾਮ ਸਿੰਘ ਲਾਇਬ੍ਰੇਰੀ ਆ ਤੇ ਪਿੱਛੇ ਸ਼ਮਸ਼ਾਨ ਘਾਟ ਆ। ਲੋਕੇਸ਼ਨ ਤੁਸੀਂ ਦੇਖ ਲਈ, ਲਗਭਗ ਸਾਰੇ ਜਾਣਦੇ ਹੋਵੋਗੇ। ਇਹ ਨੋਟ ਮੈਂ ਆ ਇੱਟ ਦੇ ਥੱਲੇ ਰੱਖ ਕੇ ਚੱਲਿਆ ਜੀ। ਮੈਂ ਕੈਮਰਾਮੈਨ ਨੂੰ ਬੇਨਤੀ ਕਰੂੰਗਾ ਵੀ ਥੋੜ੍ਹੀ ਅੱਗੇ ਆ ਕੇ ਦਿਖਾ ਦੇਣ। ਤੇ ਜਿਹੜਾ ਇਹ ਨੋਟ ਆ, ਓਰੀਜਨਲ ਨੋਟ ਆ, 100 ਰੁਪਏ ਦਾ ਨੋਟ ਆ, ਕੜਕ ਦਾ ਨੋਟ ਆ, ਤੇ ਇਹਦੇ ਥੱਲੇ ਰੱਖਿਆ ਮੈਂ। ਆਹ ਲਓ, ਇਹ ਤੁਸੀਂ ਕੋਈ ਵੀ ਲਿਜਾ ਸਕਦੇ ਹੋ, ਕੋਈ ਐਡਾ ਕੋਈ ਚੱਕਰ ਨਹੀਂ। ਇੱਧਰ ਦਿਖਾ ਦੇ ਕੈਮਰਾ। ਕੋਈ ਵੀ ਲਿਜਾ ਸਕਦਾ, ਕੋਈ ਇਸ਼ੂ ਨਹੀਂਗਾ। ਮੇਰੀ ਬੇਨਤੀ ਹੈ ਵੀ ਜਿਹੜਾ ਵੀ ਕੋਈ ਨੋਟ ਲੈ ਕੇ ਜਾਊਗਾ ਦੇਖ ਕੇ ਵੀਡੀਓ ਨੂੰ, ਤੇ ਪਲੀਜ਼ ਕਿਰਪਾ ਕਰਕੇ ਨੋਟ ਦੇ ਨਾਲ ਇੱਥੇ ਖੜ੍ਹ ਕੇ ਸੈਲਫੀ ਜ਼ਰੂਰ ਭੇਜ ਦੇਣ, ਫਿਰ ਉਹ ਆਪਾਂ ਅਗਲੇ ਦਿਨ ਸੋਸ਼ਲ ਮੀਡੀਆ ਤੇ ਪੋਸਟ ਕਰਾਂਗੇ। ਸੋ ਇਹ 100 ਦਾ ਨੋਟ ਆ, ਅਸੀਂ ਇੱਥੇ ਹੀ ਰੱਖ ਕੇ ਚੱਲੇ ਆ, ਠੀਕ ਆ ਜੀ। ਕੋਈ ਦਿੱਕਤ ਨਹੀਂ, 100 ਸੂ ਦਾ ਕੋਈ ਗੱਲ ਨਹੀਂ, ਯਾਨੀ ਚਲੋ ਆਏਂ ਆ ਵੀ ਚਲੋ ਇੱਕ ਹੋ ਜਾਂਦਾ, ਤੇ ਇੱਥੇ ਹੀ ਪਿਆ ਹੋਊਗਾ ਨੋਟ, ਕੋਈ ਵੀ ਲਿਜਾ ਸਕਦਾ। ਕੋਈ ਵੀ ਮੇਰਾ ਵੀਰ ਭਾਈ ਜਿਹੜਾ ਇਸ ਵੀਡੀਓ ਨੂੰ ਦੇਖ ਰਿਹਾ, ਲੋਕੇਸ਼ਨ ਤੁਹਾਨੂੰ ਪਤਾ ਵਾ, ਤੇ ਨੋਟ ਐਸੇ ਜਗ੍ਹਾ ਤੇ ਪਿਆ ਵਾ, ਕੋਈ ਵੀ ਲੈ ਜਾਵੇ, ਕੋਈ ਚੱਕਰ ਨਹੀਂ। ਤਾਂ ਸੈਲਫੀ ਸਾਨੂੰ ਜ਼ਰੂਰ ਭੇਜੋ ਨੋਟ ਦੇ ਨਾਲ, ਠੀਕ ਹੈ ਜੀ, ਕੋਈ ਵੀ ਲਿਜਾ ਸਕਦਾ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੇ ਵਧੀਆ ਲੱਗੀ। ਲੋਕੇਸ਼ਨ ਤੁਸੀਂ ਦੇਖ ਸਕਦੇ ਹੋ, ਠੀਕ ਹੈ ਜੀ। ਧੰਨਵਾਦ ਜੀ ਬਹੁਤ।